ਭਾਜੀ, ਛੇਤੀ ਠੀਕ ਹੋ ਜਾਊਗੀ, ਬਾਹਰ ਜਾਣਾ ਹੋਵੇ।
ਬਿਲਕੁਲ ਠੀਕ ਹੋ ਜਾਏਗੀ ਭੈਣ ਜੀ, ਛੇਤੀ ਠੀਕ ਹੋ ਜਾਏਗੀ। ਇਹਨੂੰ ਹਸਪੀਟਲ ਲੈ ਕੇ ਜਾਓ।
ਕੋਈ ਨਹੀਂ, ਹਾਈ ਵਾਲੀ ਕਿਹੜੀ ਗੱਲ ਆ?
ਇੱਕ ਵੀਡੀਓ।
ਦੋਵੇਂ ਹੱਡੀਆਂ ਟੁੱਟ ਗਈਆਂ ਜੀ।
ਇੱਕ ਵੀਡੀਓ ਬਣਾਉਂਦੇ।
ਮੈਂ ਪੱਤਰਕਾਰ ਹਾਂ ਜੀ।
ਅੱਛਾ ਅੱਛਾ।
ਇਹ ਕੀ ਦੋਵੇਂ ਹੱਡੀਆਂ ਡਾਕਟਰ ਸਾਹਿਬ ਟੁੱਟ ਗਈਆਂ?
ਬਿਲਕੁਲ ਜੀ, ਬਿਲਕੁਲ।
ਤੇ ਆਪਰੇਟ ਕਰਾਉਣਾ ਪੈਣਾ ਫਿਰ?
ਕੀ ਹੋਇਆ ਯਾਰ? ਕੀ ਬਾਂਹ ਇਹ ਨਹੀਂ, ਉੱਥੋਂ ਗੁੱਟ ਵੀ ਮੈਨੂੰ ਲੱਗਦਾ ਥੋੜਾ ਜਿਹਾ ਫਰਕ ਪਿਆ ਗੁੱਟ ਦਾ ਵੀ।
ਕਿਸ ਤਰ੍ਹਾਂ ਹੋਇਆ ਐਕਸੀਡੈਂਟ? ਕੀ ਆਉਣ ਡੇ ਤੁਸੀਂ?
ਮੋੜ ਤੇ ਗੱਡੀ ਖੜੀ ਸੀ ਥੋੜੀ, ਮੋੜ ਮੁੜਦਿਆਂ ਨਾਲ ਹੀ ਗੱਡੀ ਖੜੀ ਏ, ਚਾਰ ਲਾਂਘਾ ਪੁੱਟਦਿਆਂ ਤੇ ਉਹ ਆਪਾਂ ਨੂੰ ਪਿੱਛੋਂ, ਹੁਣ ਆਪਾਂ ਨੂੰ ਕੀ ਪਤਾ ਪਿੱਛੇ ਗੱਡੀ ਖੜੀ ਏ। ਨਾਲੇ ਤੁਹਾਨੂੰ ਪਤਾ ਰੁੱਖ ਹੈਗੇ ਉੱਥੇ ਮੋੜ ਮੁੜਦਿਆਂ ਉੱਥੇ, ਤੇ ਜਿੰਨੇ ਚਿਰ ਨੂੰ ਮੈਂ ਮੋੜ ਮੋੜਨਾ, ਮੇਰੇ ਵਾਲੇ ਬੰਨੇ ਗੱਡੀ ਖੜੀ, ਜਾ ਕੇ ਮੋਟਰਸਾਈਕਲ ਵਿੱਚ ਵੱਜ ਗਿਆ ਗੱਡੀ ਦੇ।
ਨਹੀਂ, ਇਸ਼ਾਰੇ ਸ਼ੁਰੇ ਨਹੀਂ ਲਾਏ ਕੋਈ?
ਕੁਛ ਨਹੀਂ ਲਾਇਆ, ਫੋਨ ਕਰਨ ਡਿਆ ਸੀ ਉੱਥੇ, ਫੋਨ ਕਰਨ ਡਿਆ। ਜਦੋਂ ਮੈਂ ਗੱਡੀ ਉੱਤੇ ਉੱਠ ਕੇ ਵੇਖਿਆ, ਉਹਨੇ ਫੇਰ ਫੋਨ ਕੱਟਿਆ ਬਾਰੀ ਖੋਲ ਕੇ। ਫੋਨ ਕਰਨ ਡਿਆ ਤੇ ਨਾਲ ਹੀ ਮੋੜ ਤੇ, ਜੇ ਮੋੜ ਤੋਂ ਅੱਗੇ ਵੀ ਗੱਡੀ ਹੁੰਦੀ ਤੇ ਜੇ ਆਪਾਂ ਸਪੀਡ 'ਚ ਹੁੰਦੇ ਤਾਂ ਆਪਣੇ ਕੋਲ ਮੋੜ ਹੀ ਨਹੀਂ ਮੁੜਨਾ। ਹੈਂ?
ਤੇ ਮੋਟਰਸਾਈਕਲ ਜਿਹੜਾ ਵਾ ਟੁੱਟ ਗਿਆ ਵਾ?
ਨਾ, ਮੋਟਰਸਾਈਕਲ ਵੀ ਨਹੀਂ ਨਾ ਟੁੱਟਾ। ਆਪਾਂ ਐਂ ਆਪਣੀ ਨਾਰਮਲ ਸਪੀਡ 'ਚ ਆਪਾਂ ਆਉਣ ਡੇ ਆ, ਇਹਨੇ ਵਿੱਚ ਗੱਡੀ ਰੋਕੀ ਉੱਥੇ, ਮੋੜ ਤੋਂ ਥੋੜਾ ਜਿਹਾ ਅੱਗੇ ਗੱਡੀ ਰੋਕੀ ਆ ਤੇ ਵਿੱਚ ਜਾ ਕੇ ਮੋਟਰਸਾਈਕਲ ਵੱਜ ਗਿਆ। ਉਹਨੇ ਮੈਨੂੰ ਪਹਿਲਾਂ ਸਾਨੂੰ ਰੁੱਖਾਂ ਦੇ ਸਾਹਮਣੇ ਇਹਨੇ ਰੁੱਖ ਆ ਉੱਥੇ ਮੋੜ ਤੇ, ਤੇ ਥੋੜੀ ਅੱਗੇ ਜਾ, ਅੱਗੇ ਵੀ ਚਾਰ ਲਾਂਘਾਂ ਹੋਣੀਆਂ ਜੇ ਬਸ। ਇੱਥੇ ਗੱਡੀ ਰੋਕੀ ਆ ਤੇ ਜਾਣ ਹੀ ਸਿੱਧਾ ਵਿੱਚ ਵੱਜ ਗਿਆ ਮੋਟਰਸਾਈਕਲ।
ਕੀ ਹੋਣਾ, ਗੁੱਟ ਟੁੱਟ ਗਿਆ ਵਾ?
ਗੁੱਟ ਵੀ ਆ ਤੇ ਬਾਂਹ ਵੀ ਆ ਉੱਤੋਂ।
ਅੱਛਾ।
ਨਹੀਂ ਨਹੀਂ, ਪੀੜ ਹੋਣ ਡਈ, ਕੋਈ ਗੱਲ ਨਹੀਂ। ਹਾਂ, ਪੀੜ ਹੋਣ ਡਈ ਹੈ, ਕੋਈ ਗੱਲ ਨਹੀਂ, ਪੀੜ ਦੀ ਗੱਲ।